ਜੀ ਬਾਬਿਓ, ਕੀ ਹਾਲ ਚਾਲ ਹੈ? ਅੱਜ ਤੁਹਾਨੂੰ ਦੱਸਦੇ ਹਾਂ ਆਪਾਂ ਫੇਸਬੁੱਕ ਤੋਂ ਜਿਹੜਾ ਆਪਣੀ I D ਹੁੰਦੀ ਹੈ ਨਾ, ਉਦੋਂ ਓਕੇ ਕਰਕੇ ਪੇਜ ਕਿਵੇਂ ਬਣਦਾ, ਉਹ ਪ੍ਰੋਫੈਸ਼ਨਲ ਮੋਡ ਨਾਲ ਓਕੇ ਕਰਕੇ ਬਣਦਾ ਹੈਗਾ, ਔਨ ਕਰਕੇ। ਅਤੇ ਸਭ ਤੋਂ ਪਹਿਲਾਂ ਆਪਾਂ ਚੱਲਦੇ ਹਾਂ ਫੇਸਬੁੱਕ 'ਤੇ। ਫੇਸਬੁੱਕ ਤੋਂ ਜਾਣ ਤੋਂ ਬਾਅਦ ਫਿਰ ਆਪਾਂ ਜਾਣਾ ਉੱਪਰ ਥ੍ਰੀ ਡੋਟ 'ਤੇ। ਥ੍ਰੀ ਡੋਟ ਤੋਂ ਜਾਣ ਤੋਂ ਬਾਅਦ ਫਿਰ ਆਪਾਂ ਪ੍ਰੋਫਾਈਲ ਨੂੰ ਓਕੇ ਕਰ ਲੈਣਾ। ਪ੍ਰੋਫਾਈਲ ਨੂੰ ਓਕੇ ਕਰਨ ਤੋਂ ਬਾਅਦ ਫਿਰ ਆਪਾਂ ਇਸ 'ਤੇ ਥ੍ਰੀ ਡੋਟ ਹੁੰਦੇ ਆ ਇੱਕ ਸਾਈਡ 'ਤੇ, ਐਡ ਸਟੋਰੀ, ਐਡਿਟ ਪ੍ਰੋਫਾਈਲ ਦੇ ਨਾਲ ਹੀ ਹੁੰਦੇ ਹੈਗੇ, ਉਹਨੂੰ ਓਕੇ ਕਰ ਲੈਣਾ। ਓਕੇ ਕਰਨ ਤੋਂ ਬਾਅਦ ਫਿਰ ਤੁਸੀਂ ਆਉਣਾ ਹੈਗਾ, ਉਦੋਂ ਬਾਅਦ ਇਹਨੂੰ ਸਕਰੋਲ ਕਰਕੇ ਨੀਚੇ ਲਿਆਉਣਾ। ਨੀਚੇ ਲਿਆ ਗਿਆ ਪਿਆ, ਲਿਖਿਆ ਪਿਆ ਨਾ ਟਰਨ ਔਨ ਪ੍ਰੋਫੈਸ਼ਨਲ ਮੋਡ, ਤੁਸੀਂ ਇਹਨੂੰ ਓਕੇ ਕਰ ਦੇਣਾ। ਓਕੇ ਕਰਨ ਤੋਂ ਬਾਅਦ ਤੁਸੀਂ ਕੁਛ ਨਹੀਂ ਕਰਨਾ, ਸਿਰਫ ਟਰਨ ਔਨ ਦੱਬਣਾ। ਟਰਨ ਔਨ ਜਦੋਂ ਦੱਬ ਲਿਆ, ਬਟਨ ਆਪਾਂ ਪ੍ਰੈਸ ਕਰਾਂਗੇ ਨਾ, ਇੱਥੇ ਵੀ ਕੁਛ ਨਹੀਂ ਕਰਨਾ, ਇੱਥੇ ਵੀ ਤੁਸੀਂ ਸਿਰਫ ਨੈਕਸਟ।